ਸਾਰੀ ਉਮਰ ਹੱਡੀਆਂ ਮਜ਼ਬੂਤ ਰਹਿਣਗੀਆਂ, ਬੱਸ ਭੁੱਲ ਕੇ ਵੀ ਨਾ ਕਰੋ ਇਹ ਕੰਮ। ਨੰਬਰ ਇੱਕ, ਜੇਕਰ ਤੁਸੀਂ ਮਾਈਗ੍ਰੇਨ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਮਹਿੰਦੀ ਦੀਆਂ ਪੱਤੀਆਂ ਨੂੰ ਰਾਤ ਨੂੰ ਪੀਸ ਕੇ ਪਾਣੀ ਵਿੱਚ ਭਿਉਂ ਦਿਓ ਅਤੇ ਸਵੇਰੇ ਖਾਲੀ ਪੇਟ ਛਾਣ ਕੇ ਦੋ ਸੌ ਗ੍ਰਾਮ ਲਗਭਗ ਪੀਓ, ਤੁਰੰਤ ਆਰਾਮ ਮਿਲ ਜਾਵੇਗਾ। ਨੰਬਰ ਦੋ, ਪਾਣੀ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਪੇਟ ਸਾਫ਼ ਹੋ ਜਾਂਦਾ ਹੈ। ਨੰਬਰ ਤਿੰਨ, ਪਿੱਠ ਵਿੱਚ ਦਰਦ ਹੋ ਜਾਂ ਖਿਚਾਅ ਹੋਵੇ ਤਾਂ ਦੁਪਹਿਰ ਦੇ ਵਕਤ ਦੋ ਕਾਲੀਆਂ ਮਿਰਚਾਂ ਜ਼ਰੂਰ ਚਬਾਓ। ਨੰਬਰ ਚਾਰ, ਜਿਨ੍ਹਾਂ ਲੋਕਾਂ ਨੂੰ ਕਿਡਨੀ ਦੀ ਪੱਥਰੀ ਦੀ ਸਮੱਸਿਆ ਹੈ, ਉਹਨਾਂ ਨੂੰ ਪਪੀਤੇ ਦਾ ਸੇਵਨ ਨਹੀਂ ਕਰਨਾ ਚਾਹੀਦਾ ਜਾਂ ਫਿਰ ਬਹੁਤ ਘੱਟ ਮਾਤਰਾ ਵਿੱਚ ਕਰਨਾ ਚਾਹੀਦਾ ਹੈ, ਕਿਉਂਕਿ ਪਪੀਤੇ ਵਿੱਚ ਵਿਟਾਮਿਨ ਸੀ ਹੈ ਅਤੇ ਕੈਲਸ਼ੀਅਮ ਆਕਸਲੇਟ ਦਾ ਸਤਰ ਉੱਚਾ ਹੁੰਦਾ ਹੈ ਤੇ ਇਸ ਦੇ ਨਾਲ ਪੱਥਰੀ ਦਾ ਆਕਾਰ ਵੱਡਾ ਹੋ ਜਾਂਦਾ ਹੈ। ਨੰਬਰ ਪੰਜ, ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਚਬਾ ਕੇ ਖਾਣ ਦੇ ਨਾਲ ਮਸੂੜੇ ਅਤੇ ਦੰਦ ਮਜ਼ਬੂਤ ਹੁੰਦੇ ਹਨ। ਇਸ ਦਾ ਸੇਵਨ ਮੂੰਹ ਤੇ ਬਦਬੂ ਦੀ ਦੂਰ ਕਰਨ ਲਈ ਨਾਲ ਪਾਇਰੀਆ ਦੀ ਬਿਮਾਰੀ ਵੀ ਠੀਕ ਹੋ ਜਾਂਦੀ ਹੈ। ਨੰਬਰ ਛੇ, ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਗੁਨਗੁਨਾ ਪਾਣੀ ਪੀਣ ਦੇ ਨਾਲ ਤੁਹਾਡੇ ਗੁਰਦੇ ਸਾਫ਼ ਰਹਿੰਦੇ ਹਨ। ਨੰਬਰ ਸੱਤ, ਲਸਣ ਦੀਆਂ ਕੁਝ ਕਲੀਆਂ ਨੂੰ ਛਿੱਲ ਕੇ ਦਰਵਾਜ਼ੇ ਅਤੇ ਕੋਲ ਰੱਖ ਦਿਓ, ਇਸ ਦੇ ਨਾਲ ਘਰ ਵਿੱਚ ਛਿਪਕਲੀਆਂ ਨਹੀਂ ਆਉਣਗੀਆਂ। ਨੰਬਰ ਅੱਠ, ਫਰਸ਼ 'ਤੇ ਕੁਝ ਸਮਾਂ ਲੇਟਣ ਦੇ ਨਾਲ ਕਮਰ ਦਰਦ ਦੇ ਵਿੱਚ ਬਹੁਤ ਰਾਹਤ ਮਿਲਦੀ ਹੈ। ਨੰਬਰ ਨੌ, ਜੋ ਲੋਕ ਆਪਣੇ ਨਹੁੰਆਂ ਨੂੰ ਦੰਦਾਂ ਨਾਲ ਕੱਟਦੇ ਹਨ, ਉਹਨਾਂ ਦਾ ਬਹੁਤ ਜਲਦ ਦਿਮਾਗ ਕਮਜ਼ੋਰ ਹੋ ਜਾਂਦਾ ਹੈ ਅਤੇ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ। ਨੰਬਰ ਦਸ, ਇੱਕ ਦੇਸੀ ਆਂਡਾ ਮੁਲਤਾਨੀ ਮਿੱਟੀ ਵਿੱਚ ਮਿਲਾ ਕੇ ਚਿਹਰੇ 'ਤੇ ਅੱਧਾ ਘੰਟਾ ਲਗਾਤਾਰ ਲਗਾ ਕੇ ਅਤੇ ਫਿਰ ਕੁਝ ਸਮੇਂ ਬਾਅਦ ਆਪਣਾ ਚਿਹਰਾ ਧੋ ਲਓ, ਝੁਰੜੀਆਂ ਤੇ ਛਾਈਆਂ ਬਿਲਕੁਲ ਗਾਇਬ ਹੋ ਜਾਣਗੀਆਂ। ਨੰਬਰ ਗਿਆਰਾਂ, ਜੇਕਰ ਤੁਹਾਡੇ ਮੂੰਹ ਦੀ ਇਨਫੈਕਸ਼ਨ ਜਾਂ ਦੰਦਾਂ ਵਿੱਚ ਕੋਈ ਪਰੇਸ਼ਾਨੀ ਹੈ ਤਾਂ ਕੱਚੇ ਪਿਆਜ਼ ਨੂੰ ਦੋ ਤਿੰਨ ਮਿੰਟ ਚਬਾ ਲਓ ਅਤੇ ਅਜਿਹੇ ਕਰਨ ਨਾਲ ਇਨਫੈਕਸ਼ਨ ਠੀਕ ਹੋ ਜਾਂਦੀ ਹੈ। ਨੰਬਰ ਬਾਰਾਂ, ਹਰੇ ਧਨੀਏ ਦਾ ਰਸ ਵਿੱਚ ਸ਼ੁੱਧ ਦੇਸੀ ਘਿਓ ਮਿਲਾ ਕੇ ਪੀਣ ਨਾਲ ਪੇਟ ਦਰਦ ਤੋਂ ਤੁਰੰਤ ਆਰਾਮ ਮਿਲਦਾ ਹੈ।
ਨੰਬਰ ਤੇਰ੍ਹਾਂ, ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਜਾਂ ਥਕਾਵਟ ਰਹਿੰਦੀ ਹੈ ਤਾਂ ਬ੍ਰੇਕਫਾਸਟ ਵਿੱਚ ਘੱਟੋ ਘੱਟ ਦੋ ਛੁਹਾਰੇ ਜ਼ਰੂਰ ਖਾਓ। ਨੰਬਰ ਚੌਦਾਂ, ਜੇਕਰ ਤੁਹਾਡੇ ਪੇਟ 'ਚ ਖੱਬੇ ਪਾਸੇ ਅਕਸਰ ਦਰਦ ਰਹਿੰਦਾ ਹੈ ਤਾਂ ਇਹ ਕਿਡਨੀ ਸੰਬੰਧੀ ਪਰੇਸ਼ਾਨੀ ਜਾਂ ਫਿਰ ਕਿਡਨੀ ਦੀ ਪੱਥਰੀ ਦਾ ਕਾਰਨ ਹੋ ਸਕਦਾ ਹੈ। ਨੰਬਰ ਪੰਦਰਾਂ, ਕਪੂਰ ਦੀ ਟਿੱਕੀ ਨੂੰ ਰੁਮਾਲ ਵਿੱਚ ਲਪੇਟ ਕੇ ਸੁੰਘਣ ਨਾਲ ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਨੰਬਰ ਸੋਲਾਂ, ਉਲਟੀ ਦੀ ਸਮੱਸਿਆ ਹੋਣ 'ਤੇ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਦਾਲਚੀਨੀ ਪਾਊਡਰ ਅਤੇ ਅੱਧਾ ਚਮਚ ਸ਼ਹਿਦ ਮਿਲਾ ਕੇ ਹੌਲੀ-ਹੌਲੀ ਪੀਣਾ ਚਾਹੀਦਾ ਹੈ। ਨੰਬਰ ਸਤਾਰਾਂ, ਜੇਕਰ ਮੌਸਮ ਦੇ ਬਦਲਾਅ ਕਾਰਨ ਖਾਂਸੀ ਤੋਂ ਪਰੇਸ਼ਾਨ ਹੋ ਤਾਂ ਭੁੰਨੇ ਹੋਏ ਮੱਕੀ ਦਾ ਸੇਵਨ ਕਰੋ, ਖਾਂਸੀ ਤੋਂ ਰਾਹਤ ਮਿਲੇਗੀ। ਨੰਬਰ ਅਠਾਰਾਂ, ਗਠੀਏ ਦੀ ਸ਼ਿਕਾਇਤ ਹੈ, ਨਮਕ ਅਤੇ ਰਾਈ ਬਰਾਬਰ ਮਾਤਰਾ ਵਿੱਚ ਲੈ ਕੇ ਪੀਸ ਲਓ ਅਤੇ ਇਸ ਨੂੰ ਹਲਕਾ ਗਰਮ ਕਰਕੇ ਦਰਦ ਵਾਲੀ ਜਗ੍ਹਾ 'ਤੇ ਲੇਪ ਕਰਕੇ ਪੱਟੀ ਬੰਨ੍ਹ ਲਓ। ਇਸ ਨਾਲ ਜਲਦੀ ਆਰਾਮ ਮਿਲੇਗਾ। ਨੰਬਰ ਉੱਨੀ, ਸਿਰ ਦਰਦ ਹੋਣ 'ਤੇ ਘਿਓ ਵਿੱਚ ਨਮਕ ਪਾ ਕੇ ਹਲਕਾ ਗੁਨਗੁਨਾ ਗਰਮ ਕਰੋ ਅਤੇ ਇਸ ਨੂੰ ਮੱਥੇ ਤੇ ਕੰਨਾਂ ਦੇ ਪਿੱਛੇ ਮਸਲ ਲਓ, ਸਿਰ ਦਰਦ ਤੋਂ ਰਾਹਤ ਮਿਲੇਗੀ। ਨੰਬਰ ਵੀਹ, ਸ਼ਹਿਦ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਜ਼ਖਮ 'ਤੇ ਲਗਾਉਣ ਨਾਲ ਮੂੰਹ ਦੇ ਛਾਲਿਆਂ ਦਾ ਦਰਦ ਤੋਂ ਵੀ ਰਾਹਤ ਮਿਲਦੀ ਹੈ। ਨੰਬਰ ਇੱਕੀ, ਗੁਲਾਬ ਦੀਆਂ ਪੱਤੀਆਂ 'ਚ ਚਬਾਉਣ ਨਾਲ ਦੰਦ ਚਮਕਦਾਰ ਹੋ ਜਾਂਦੇ ਹਨ ਅਤੇ ਚਿਹਰੇ 'ਤੇ ਵੀ ਗਲੋ ਆ ਜਾਂਦਾ ਹੈ। ਨੰਬਰ ਬਾਈ, ਜੇਕਰ ਕੋਈ ਵੱਡੀ ਬਿਮਾਰੀ ਲੱਗ ਜਾਵੇ ਤਾਂ ਜਿੰਨਾ ਹੋ ਸਕੇ ਰੋਟੀ ਘੱਟ ਖਾਓ ਅਤੇ ਤਾਜ਼ੇ ਫਲ ਜ਼ਿਆਦਾ ਖਾਓ। ਨੰਬਰ ਤੇਈ, ਪਾਣੀ ਵਿੱਚ ਪੁਦੀਨਾ ਪਾ ਕੇ ਪੀਣ ਨਾਲ ਤੁਹਾਡੇ ਚਿਹਰੇ ਦੀਆਂ ਝੁਰੜੀਆਂ ਬਹੁਤ ਜਲਦ ਖਤਮ ਹੋ ਜਾਣਗੀਆਂ। ਨੰਬਰ ਚੌਵੀ, ਆਪਣੀ ਗਰਦਨ 'ਤੇ ਤੇਲ ਦੀ ਮਾਲਿਸ਼ ਕਰਨ ਨਾਲ ਹਰ ਇੱਕ ਤਰ੍ਹਾਂ ਦੀ ਸੁਸਤੀ ਦੂਰ ਹੋ ਜਾਂਦੀ ਹੈ। ਨੰਬਰ ਪੱਚੀ, ਸਵੇਰ ਦੇ ਵਕਤ ਗੁਨਗੁਨਾ ਪਾਣੀ ਵਿੱਚ ਨਿੰਬੂ ਪਾ ਕੇ ਜ਼ਰੂਰ ਪੀਓ, ਇਸ ਨਾਲ ਤੁਹਾਡੇ ਚਿਹਰੇ 'ਤੇ ਵੀ ਚਮਕ ਆ ਜਾਵੇਗੀ। ਨੰਬਰ ਛੱਬੀ, ਵਾਲਾਂ ਨੂੰ ਬੰਨ੍ਹ ਕੇ ਰੱਖਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ ਅਤੇ ਵਾਲਾਂ ਦੀਆਂ ਜੜ੍ਹਾਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ ਸਤਾਈ, ਰੋਜ਼ ਖੁੱਲ੍ਹ ਕੇ ਹੱਸਣ ਦੇ ਨਾਲ ਬਲੱਡ ਸਰਕੂਲੇਸ਼ਨ ਕੰਟਰੋਲ ਰਹਿੰਦਾ ਹੈ। ਨੰਬਰ ਅਠਾਈ, ਜਦੋਂ ਵੀ ਤੁਸੀਂ ਦੁੱਧ ਨੂੰ ਗਰਮ ਕਰਦੇ ਹੋ ਤਾਂ ਉਸ ਦੇ ਵਿੱਚ ਇੱਕ ਇਲਾਇਚੀ ਪਾ ਦਿਓ, ਦੁੱਧ ਜਲਦੀ ਖਰਾਬ ਨਹੀਂ ਹੁੰਦਾ। ਨੰਬਰ ਉਨੱਤੀ, ਜੇਕਰ ਤੁਸੀਂ ਦਿਮਾਗੀ ਤੌਰ 'ਤੇ ਕਮਜ਼ੋਰ ਹੋ ਤਾਂ ਕੇਲੇ ਨੂੰ ਸ਼ਹਿਦ ਲਗਾ ਕੇ ਖਾਇਆ ਕਰੋ, ਇਸ ਦੇ ਨਾਲ ਦਿਮਾਗ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਤੀਹ, ਜਿਉਂ ਦੇ ਆਟੇ ਨੂੰ ਪਿਆਜ਼ ਦੇ ਵਿੱਚ ਪੀਸ ਕੇ ਸਰੀਰ ਉੱਪਰ ਲਗਾ ਕੇ ਨਹਾਉਣ ਦੇ ਨਾਲ ਪਿੱਤ ਤੋਂ ਆਰਾਮ ਮਿਲਦਾ ਹੈ ਅਤੇ ਲੂੰ ਦਾ ਵੀ ਪ੍ਰਭਾਵ ਘਟਦਾ ਹੈ। ਨੰਬਰ ਇਕੱਤੀ, ਗਾਜਰ ਦਾ ਮੁਰੱਬਾ ਖਾਣ ਦੇ ਨਾਲ ਦਿਲ ਸਿਹਤਮੰਦ ਰਹਿੰਦਾ ਹੈ ਅਤੇ ਅੱਖਾਂ ਦੀ ਰੌਸ਼ਨੀ ਵੀ ਤੇਜ਼ ਹੁੰਦੀ ਹੈ। ਨੰਬਰ ਬੱਤੀ, ਜ਼ਿਆਦਾ ਗੁੱਸਾ ਲੀਵਰ ਨੂੰ ਕਮਜ਼ੋਰ ਕਰ ਦਿੰਦਾ ਹੈ। ਨੰਬਰ ਤੇਤੀ, ਜੇਕਰ ਤੁਹਾਨੂੰ ਸੁੱਕੀ ਖਾਂਸੀ ਦੀ ਸਮੱਸਿਆ ਹੈ ਤਾਂ ਦੁੱਧ ਵਿੱਚ ਸੇਵੀਆਂ ਬਣਾ ਕੇ ਖਾਓ ਅਤੇ ਉਸ ਦੇ ਵਿੱਚ ਦੇਸੀ ਘਿਓ ਮਿਲਾ ਕੇ ਖਾਓ, ਇਸ ਦੇ ਨਾਲ ਸੁੱਕੀ ਖਾਂਸੀ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਚੌਂਤੀ, ਗਰਮੀ ਦਾ ਮੌਸਮ ਆ ਰਿਹਾ ਹੈ ਤਾਂ ਲੋਕਾਂ ਨੂੰ ਡਾਇਰੀਆ ਦੀ ਦਿੱਕਤ ਹੋ ਜਾਂਦੀ ਹੈ, ਦਸਤ ਲੱਗ ਜਾਂਦੇ ਹਨ ਅਤੇ ਅੱਧਾ ਚਮਚ ਜੀਰਾ ਚਬਾ ਕੇ ਪਾਣੀ ਪੀ ਲਓ। ਅੱਧਾ ਕੱਪ ਤਾਜ਼ਾ ਦੁੱਧ ਦੇ ਵਿੱਚ ਨਿੰਬੂ ਨਿਚੋੜ ਕੇ ਜਲਦੀ ਪੀ ਲਓ, ਇਸ ਦੇ ਨਾਲ ਦਸਤ ਠੀਕ ਹੋ ਜਾਂਦੇ ਹਨ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।